ਓਏ ਨਲਾਇਕ ਨਾ ਹੋਵੇ, ਖੋਖਾ ਨਹੀਂ ਹੁੰਦਾ।
ਆਹੋ।
ਦੁਕਾਨਦਾਰੀ ਦਾ ਮਾਮਲਾ ਹੁੰਦਾ, ਦੁਕਾਨਦਾਰੀ।
ਅੱਛਾ, ਭੁਲੇਖਾ ਪੈ ਗਿਆ। ਆ ਜਾ ਫਿਰ, ਕੀ ਗੱਲ ਹੋਈ?
ਉਹ ਮੇਰੀ ਗੱਲ ਸੁਣ।
ਆਹੋ।
ਮੈਨੂੰ ਆਉਣਾ ਪਿਆ ਤੇਰੇ ਕੋਲ।
ਕੀ ਗੱਲ ਹੋਈ?
ਦੁੱਖ ਪਿਆ, ਆਉਣਾ ਪੈਂਦਾ।
ਅੱਛਾ।
ਉਹ ਮੇਰੇ ਘਰ ਦੀ ਠੀਕ ਨਹੀਂ ਗੀ।
ਘਰ ਵਾਲੀ ਠੀਕ ਨਹੀਂ?
ਉਹਦੇ ਦਰਦ ਹੁੰਦੀ, ਦਰਦ।
ਅੱਛਾ, ਦਰਦ ਹੁੰਦੀ ਘਰ ਵਾਲੀ ਦੇ?
ਦਰਦ ਹੁੰਦੀ ਆ।
ਅੱਛਾ, ਤੂੰ ਆਇਆ ਕਾਤੇ ਆ?
ਮੈਂ ਤਾਂ ਆਇਆ ਤੁਰ ਕੇ ਹੀ ਆ।
ਤੁਰ ਕੇ ਆਇਆ?
ਤੁਰ ਕੇ ਹੀ, ਤੁਰ ਕੇ ਹੀ।
ਟਾਈਮ ਕਿੰਨਾ ਹੋਣ ਡਿਆ ਰਾਤ ਦਾ?
ਟਾਈਮ ਹੁਣ ਕੀ ਕਰੀਏ ਡਾਕਟਰ ਸਾਹਿਬ, ਦਰਦ ਬਹੁਤ ਹੁੰਦੀ ਸੀ।
ਅੱਛਾ, ਐਮਰਜੈਂਸੀ।
ਐਮਰਜੈਂਸੀ ਨੂੰ ਭੱਜਣਾ ਪਿਆ।
ਘਰ ਵਾਲੀ ਦੇ ਦਰਦ ਹੁੰਦੀ ਆ?
ਬਹੁਤ ਦਰਦ ਹੁੰਦੀ ਆ, ਉਹ ਤਾਂ ਕਿਤੇ ਤੜਫੀ ਜਾਂਦੀ, ਲਿਟੀ ਜਾਂਦੀ ਆ।
ਤੇ ਹੁਣ ਜਾਣਾ ਕਾਤੇ ਆ?
ਜਾਣਾ ਹੁਣ ਤੁਸੀਂ ਦੱਸੋ ਕਾਹਤੇ ਜਾਣਾ?
ਏਦਾਂ ਕਰ।
ਆਹੋ।
ਆ ਮੇਰੇ ਕੋਲ ਸਾਈਕਲ ਹੈਗਾ ਆ।
ਸਾਈਕਲ ਆ?
ਸਾਈਕਲ ਹੈਗਾ, ਤੂੰ ਪਿੱਛੇ ਕੈਰੀਅਰ ਤੇ ਬਹਿ ਜਾ।
ਉਹ ਡਾਕਟਰਾ।
ਆਹੋ।
ਇਹਦੇ ਮਗਰ ਤੇ ਸੀਟ ਹੀ ਹੈ ਨਹੀਂ।
ਕੈਰੀਅਰ ਹੈ ਨਹੀਂ?
ਹੈ ਨਹੀਂਗਾ।
ਏਦਾਂ ਕਰ।
ਹਾਂ।
ਆ ਮੋਹਰੇ ਡੰਡੇ ਤੇ ਬਹਿ ਜਾ।
ਨਲਾਇਕ ਨਾ ਹੋਵੇ ਓਏ।
ਚੱਲ ਆ ਜਾ, ਆ ਜਾ, ਚੱਲ ਚੱਲ ਜਾ।
ਚੱਲ ਮੇਰੀ ਗੱਲ ਸੁਣ।
ਆਹੋ।
ਹਾਏ ਨੀ ਮਾਏ, ਮੇਰੇ ਦਰਦ ਹੁੰਦੀ
ਐਮਰਜੈਂਸੀ ਆ। ਆ ਜਾ, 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 ਆ ਪਈ ਜੋ।
ਹਾਏ।
ਤੜਫੀ ਜਾਂਦੀ ਆ ਦਰਦ ਨਾਲ, ਕਿਤੇ ਵੈਣ ਕੀਰਨੇ ਪਾਉਂਦੀ ਤੇਰੀ ਜਾਨ ਨੂੰ।
ਹਾਏ।
ਹਾਏ।
ਦੇਖ ਓਏ।
ਹਾਏ।
ਬੰਦਿਆਂ ਕੋ ਚੈੱਕ ਕਰ ਓਏ।
ਆ ਹੁਣ ਦੇਖ ਕਿਦਾਂ ਚੀਕਾਂ ਮਾਰਦੀ ਆ। ਪਹਿਲਾਂ ਪੁੱਠੇ ਕੰਮ ਘੱਟ ਕਰ ਲਿਆ ਕਰੋ।
ਹਾਏ।
ਅਕਲ ਨਾਲ ਬੋਲ, ਤੈਨੂੰ ਪਤਾ ਨੀ ਲੱਗਦਾ।
2 ਮਿੰਟ ਮੈਨੂੰ ਚੈੱਕ ਕਰ ਲੈਣ ਦੇ।
ਚੱਜ ਨਾਲ ਚੈੱਕ ਕਰ।
ਹਾਏ।
ਇਹੋ ਜਿਹੇ ਡਾਕਟਰ ਫੜ ਲਿਆਂਦਾ ਕਿੱਥੋਂ ਮੈਂ। ਓਏ ਕਰਦਾ ਉਹ ਤੂੰ ਬੰਦਿਆਂ
ਦੁਬਾਰਾ ਦੁਬਾਰਾ ਚੈੱਕ ਕਰਨਾ ਪੈਣਾ ਆ।
ਹੱਥ ਨਾਲ ਲਾ ਏਦਾਂ।
ਕਿਉਂ?
ਬੰਦਿਆਂ ਕੋ ਚੈੱਕ ਕਰ।
ਮੈਂ ਨਾ ਕਹਾਂ ਰੇਂਜ ਕਰ ਨਹੀਂ ਉਹਦੀ, ਟੂਟੀਆਂ ਤਾਂ ਲਾਈਆਂ ਨਹੀਂ ਕੰਨਾਂ ਨੂੰ।
ਆਹ। ਰੇਂਜ ਕਿਤੇ ਸਿਮ ਪਾਈ ਫਿਰਦਾ।
ਦੇਖ ਕਿਦਾਂ ਛੜਾਂ ਮਾਰਦੀ ਆ।
ਇਹ ਕਿਤੇ ਗਾਂ ਆ।
ਰੁਕ ਜਾ ਜਰਾ, ਇਹਦਾ ਬੀਪੀ ਵੀ ਚੈੱਕ ਕਰਨਾ ਪੈਣਾ।
ਛੜਾਂ ਦੱਸਦਾ ਮਾਰਦੀ।
ਬੀਪੀ ਚੈੱਕ ਕਰਨਾ ਪੈਣਾ।
ਹਾਏ ਹਾਏ, ਕਦੀ ਦਰਦ ਇੱਧਰ ਹੁੰਦੀ ਆ, ਕਦੀ ਦਰਦ ਇੱਧਰ ਹੁੰਦੀ
ਭਲਾ।
ਮੈਂ ਕਿਹਾ ਹੁਣ ਡਾਕਟਰ ਆ ਗਿਆ, ਸਾਰੀਆਂ ਗਰੀਬੀਆਂ ਚੱਕ ਦੇਣੀਆਂ।
ਆ।
ਓਏ ਇਹ ਕੀ ਆ ਓਏ?
ਬਾਂਹ ਚੱਕ।
ਓਏ।
ਹਾਏ।
ਕੀ ਆ ਇਹ?
ਕੀ ਆ?
ਇਹ ਅੱਜ ਕੱਲ ਦਾ ਥਰਮਾਮੀਟਰ।
ਏਡਾ ਲੰਬਾ ਥਰਮਾਮੀਟਰ।
ਇਹਨੇ ਦੁੱਖ ਤੋੜਨੇ ਆ। ਬਾਂਹ ਚੱਕ ਉੱਪਰ ਨੂੰ ਬਾਂਹ।
ਹਾਏ ਡਾਕਟਰ ਜੀ, ਇਹ ਕੀ ਆ?
ਇਹ ਉਹੀ ਆ।
ਕੀ?
ਜਿਹਨੂੰ ਦੇਖ ਕੇ ਗਸੀਆਂ ਪੈਂਦੀਆਂ।
ਨਲਾਇਕ ਨਾ ਹੋਵੇ।
ਬਾਂਹ ਚੱਕ ਜਰਾ।
ਹਾਏ।
ਰੱਖ ਲੈ, ਰੱਖ ਲੈ, ਥਰਮਾਮੀਟਰ ਰੱਖਿਆ ਆ।
ਹਾਏ।
ਦਿਖਾ ਜਰਾ।
ਦੇਖ।
ਉਹ ਤੇਰੀ!
ਓਏ ਕੀ ਹੋਇਆ?
ਓਏ।
ਇਹਦਾ ਕੰਮ ਹੀ ਬਹੁਤ ਖਰਾਬ ਹੋ ਗਿਆ।
ਕੀ ਹੋਇਆ?
ਇਹਦਾ ਤਾਂ ਬੀਪੀ ਬਹੁਤ ਵਧਿਆ।
ਵੱਧ ਗਿਆ?
ਇਹਦਾ ਤਾਂ ਬੀਪੀ 501 ਹੋ ਗਿਆ ਓਏ।
ਉਹ ਇਹਨੇ 501 ਹੋ ਗਿਆ।
ਮੇਰੀ ਗੱਲ ਸੁਣ।
ਹਾਂ।
ਤੁਸੀਂ ਕਿਤੇ ਗਏ ਸੀ?
ਗਏ ਸੀ।
ਕੁਝ ਖਾਧਾ ਪੀਤਾ ਇਹਨੇ?
ਖਾਧਾ ਸੀ, ਅਸੀਂ ਚਲੇ ਗਏ ਵਿਆਹ।
ਵਿਆਹ ਚਲੇ ਗਏ?
ਵਿਆਹ ਰਿਸ਼ਤੇਦਾਰਾਂ ਦੇ।
ਤੁਸੀਂ ਵਿਆਹ ਚਲੇ ਗਏ?
ਉਹ ਉੱਥੇ ਲੱਗੀ ਸੀ ਫਰੂਟ ਚਾਟ।
ਅੱਛਾ, ਫਰੂਟ ਚਾਟ।
ਫਰੂਟ ਚਾਟ ਤੇ ਉੱਥੇ ਇਹਨੇ ਦਵਾਣਾ ਬਹੁਤ ਸ਼ੌਂਕ ਨਾਲ ਖਾਧਾ।
ਹਦਵਾਣਾ ਖਾ ਲਿਆ।
ਦਵਾਣਾ ਖਾ ਲਿਆ।
ਉਹ ਕੰਮ ਹੀ ਬਹੁਤ ਖਰਾਬ ਹੋ ਗਿਆ।
ਹਾਏ
ਇਹ ਕਿੱਦਾਂ ਹੋ ਗਿਆ?
ਹਦਵਾਣਾ ਨਹੀਂ ਖਾਣਾ ਸੀ।
ਉਹ ਕਾਹਤੋਂ?
ਹਦਵਾਣਾ ਨਹੀਂ ਖਾਣਾ ਸੀ।
ਹਦਵਾਣਾ ਨਹੀਂ ਸੀ ਖਾਣਾ।
ਗੁੱਦਾ ਗੁੱਦਾ ਰਹਿ ਗਿਆ, ਹੁਣ ਬੀ ਟੱਪਦੇ ਆ।
ਬੀ ਟੱਪਦੇ ਕਹਿੰਦਾ।
ਹੋਰ ਕੀ ਖਾਧਾ ਇਹਨੇ?
ਹੋਰ ਇਹਨੇ ਉੱਥੋਂ ਰਸਗੁੱਲੇ ਖਾ ਲਏ।
ਰਸਗੁੱਲੇ ਖਾ ਲਏ।
ਰਸਗੁੱਲੇ।
ਓਏ ਉਹ ਵੀ ਨਹੀਂ ਖਾਣੇ ਸੀ।
ਉਹ ਕਾਹਤੋਂ?
ਉਹ ਵੀ ਨਹੀਂ ਖਾਣੇ ਸੀ।
ਉਹ ਕਿਉਂ?
ਹੁਣ ਰਾਸ ਰਾਸ ਚੋਗੀ ਆ, ਗੁੱਲੇ ਗੁੱਲੇ ਰਹਿ ਗਏ।
ਨਲਾਇਕਾ ਜਿਹਾ। ਬੰਦਿਆਂ ਵਾਂਗੂ ਇਹਦਾ ਇਲਾਜ ਕਰ।
ਹਾਏ ਹਾਏ
ਕੰਮ ਬਹੁਤ ਔਖਾ।
ਫੇਰ ਇਲਾਜ ਕਰ ਇਹਦਾ।
ਹਾਏ ਹਾਏ, ਮੈਂ ਨਹੀਂ
ਇਹਦੇ ਟੀਕਾ ਲਾਉਣਾ ਪੈਣਾ।
ਟੀਕਾ?
ਲਾਣਾ ਟੀਕਾ।
ਓਹੋ ਹੋ, ਉਹ ਇਹਨੇ ਕਦੀ ਟੀਕਾ ਲਵਾਇਆ ਨਹੀਂ।
ਟੀਕਾ ਲਾਉਣਾ ਪੈਣਾ।
ਲਾਉਣਾ ਹੀ ਪਊ।
ਹਾਏ, ਮੈਂ ਨਹੀਂ ਲਾਣਾ ਟੀਕਾ।
ਲੈ ਮੰਨਦੀ ਨਹੀਂ।
ਟੀਕਾ ਤਾਂ ਅੱਜ ਲਾ ਕੇ ਜਾਊਂ।
ਹਾਏ, ਮੈਂ ਨਹੀਂ ਲਾਣਾ।
ਨਲਾਇਕ।
ਹੋਰ ਤੇਰੇ ਬੁੜੇ ਦੇ ਲਾ ਦੇਵਾਂ?
ਮੇਰੀ ਗੱਲ, ਉਹ ਨਲਾਇਕਾ, ਟੀਕਾ ਇਹਦੇ ਲਵਾਇਆ ਨਹੀਂ ਕਦੀ।
ਏਦਾਂ ਨਾ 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 ਨਾ। ਅੱਜ ਕੱਲ੍ਹ ਦੀਆਂ ਤੈਨੂੰ ਪਤਾ, ਅੱਜ ਕੱਲ੍ਹ ਦੀਆਂ ਕੁੜੀਆਂ ਬੀਬੀਆਂ ਟੀਕੇ ਤੇ ਬਹੁਤ ਡਰਦੀਆਂ।
ਆਹੋ। ਹਾਂ, ਨੋਟੀਫਿਕੇਸ਼ਨ ਬੀਬੀ ਆ ਇਹ।
ਡਾਕਟਰ ਨੂੰ ਕਹਿੰਦੀਆਂ ਵੱਡੀਆਂ ਵੱਡੀਆਂ ਗੋਲੀਆਂ ਦੇ ਦੇ, ਟੀਕਾ ਨਾ ਲਾਈ।
ਟੀਕਾ ਨਾ ਲਾਉਂਦਾ ਹੀ।
ਹਨਾ, ਅੱਜ ਕੱਲ੍ਹ ਬਿਮਾਰੀ ਘਰ ਘਰ। ਏਦਾਂ ਕਰ, ਇਹਨੂੰ ਗੱਲਾਂ 'ਚ ਪਾ,
ਮੈਂ ਇਹਨੂੰ ਵਿਖਾਉਣਾ ਘੁੱਗੀਆਂ ਬਟੇਰੇ।
ਘੁੱਗੀਆਂ ਬਟੇਰੇ ਦਿਖਾ।
ਤੂੰ ਫਿਰ
ਬਾਬੂ ਜੀ, ਮੈਂ ਤੁਹਾਨੂੰ ਦੱਸ ਦਿੱਤਾ, ਮੈਂ ਟੀਕਾ ਨਹੀਂ ਲਾਣਾ।
ਚੱਲ ਅੱਜ ਨਾ ਲਵਾ।
ਮੈਂ ਨਹੀਂ ਲਾਣਾ ਟੀਕਾ।
ਅੱਜ ਨਾ ਲਵਾ, ਮਗਰੋਂ ਭਲਾ ਰੋਜ਼ ਲਵਾ ਲਿਆ ਕਰੀ।
ਮੈਂ ਕਿਹਾ ਟੀਕਾ ਤਾਂ ਸੰਤ ਲਾ ਕੇ ਜਾਣਗੇ ਅੱਜ।
ਹਾਏ, ਮੈਂ ਨਹੀਂ ਲਵਾਣਾ।
ਚੱਲ ਆ, ਮੈਂ ਤੈਨੂੰ ਘੁੱਗੀਆਂ ਦਿਖਾਵਾਂ।
ਦਿਖਾ ਦਿਖਾ।
ਉਹ ਦੇਖ ਕੇ ਨਾ ਮੇਲਾ ਖੂਬਸੂਰਤ ਭਰਿਆ ਪੀਰਾਂ ਦਾ। ਕਿਤੇ ਵਾਹ ਵੀ ਮੇਲਿਆ ਭਰ ਗਿਆ ਮੇਲਾ ਬਈ, ਭਰ ਗਿਆ ਬਈ, ਆ ਵੀ ਵਾਹ।
ਹਾਏ ਬਾਬੂ ਜੀ, ਤੁਹਾਨੂੰ ਮੈਂ ਦੱਸ ਦਿੱਤਾ ਕਿ ਮੈਂ ਟੀਕਾ ਨਹੀਂ ਲਵਾਣਾ।
ਉਹ ਦੇਖ, ਉਹ ਦੇ ਉਹ ਬੈਠਾ ਮੋਰ ਉੱਤੇ।
ਟੀਕਾ ਭਰ ਲਾਂਦੇ ਜਰਾ।
ਮੋਰ?
ਉਹ ਦੇ ਬੈਠਾ।
ਮੈਨੂੰ ਤਾਂ ਉਹ ਬਟੇਰਾ ਨਜ਼ਰ ਆਉਂਦਾ।
ਉਹਦੇ ਪਰ ਜੇ ਖਿਲਾਰਦਾ।
ਔਰ
ਬੈਠਾ ਬੈਠਾ, ਉਹਦੇ ਉਹ ਬੈਠਾ ਬੰਦਾ।
ਬਾਬੂ ਜੀ, ਮੈਂ ਤੁਹਾਨੂੰ ਦੱਸ ਦਿੱਤਾ, ਮੈਨੂੰ ਨਾ ਗੱਲਾਂ 'ਚ ਨਾ ਲਾਓ। ਟੀਕਾ ਮੈਂ ਨਹੀਂ ਲਾਣਾ ਤੇ ਨਹੀਂ ਲਾਣਾ।
ਗੱਲਾਂ 'ਚ ਨਹੀਂ।
ਤੁਸੀਂ ਮੇਰੇ ਹੁੰਦੇ ਟੀਕਾ ਲਵਾ ਲਓ।
ਮੂੰਹ ਘੁਮਾ, ਮੂੰਹ ਇਹਦਾ ਮੂੰਹ।
ਮੈਂ ਤੇਰੇ ਹੁੰਦਿਆਂ ਟੀਕਾ ਨਹੀਂ ਲਵਾ ਸਕਦਾ। ਮੇਰੀ ਗੱਲ ਸੁਣ, ਆਪਾਂ ਟੀਕਾ ਲਵਾਉਣਾ ਹੀ ਨਹੀਂ, ਏਦਾਂ ਹੀ ਆਰਾਮ ਆ ਜਾਣਾ। ਉਹ ਦੇਖ ਚਿੱਤ ਪਰਚਾ, ਉਹ ਤੇ ਕੈਸੇ ਘੁੱਗੀਆਂ ਬਟੇਰੇ, ਪੰਛੀ, ਕਾਂ, ਤੋਤੇ, ਚਿੜੀਆਂ ਉੱਡੀਆਂ ਫਿਰਦੀਆਂ।
ਨਹੀਂ, ਮੈਂ ਨਹੀਂ ਲਾਣਾ। ਹਾਏ ਬਾਬੂ ਜੀ, ਮੈਂ ਨਹੀਂ ਲਾਣਾ ਟੀਕਾ।
ਵਾਹ ਬਈ ਵਾਹ ਬਈ ਵਾਹ।
ਕਰ ਕਰ, ਉਧਰ ਨੂੰ ਮੂੰਹ ਕਰ ਲਾ।
ਹਾਏ ਹਾਏ
ਕਿਤੇ ਦੇ ਦਨਾ ਦਿਨ ਦੇ ਦਨਾ ਦਿਨ ਇਹ ਆ ਜੀ, ਉਹ ਦੇਖ।
ਟੀਕਾ ਬਹੁਤ ਖਤਰਨਾਕ ਆ, ਪਤਾ ਨਹੀਂ ਕਿੱਧਰ ਨੂੰ ਵੜ
ਆਹਾ ਹਾ ਹਾ।
ਹਾਏ ਬਾਬੂ ਜੀ,
ਜਾਣਾ।
ਉਹ ਦੇਖ,
ਹਾਏ
ਉਧਰ ਨੂੰ, ਉਧਰ ਨੂੰ।
ਉਹਦੇ ਕੁੜੀਆਂ ਬੁੜੀਆਂ ਬੀਬੀਆਂ ਬਹਿ ਕੇ ਮੇਲਾ ਵੇਖਦੀਆਂ।
ਮੈਂ ਲੱਗਾ ਹੁਣ ਓਏ।
ਉਹਦੇ ਵੀਰ ਭਰਾ ਵੀ ਬੈਠੇ, ਕਿਤੇ ਵੀਡੀਓ
ਹਾਏ
ਜੈਕਾਰਾ ਬਜਰੰਗ ਬਲੀ ਦਾ।
ਬਣਦੀ ਆ। ਉਹਦੇ ਓਏ
ਹਾਏ
ਓਏ ਉਹ ਖੋਤੇ ਦੇ ਪੁੱਤਰਾ, ਨਲਾਇਕ, ਬਦਤਮੀਜ਼, ਸਟੂਪਿਡ, ਇਡੀਅਟ।
ਹਾਏ
ਕੀ ਗੱਲ ਹੋਈ?
ਉਹ ਕਿੱਦਾਂ ਦਾ ਡਾਕਟਰ ਹੋ ਤੂੰ?
ਕਿਉਂ, ਕੀ ਗੱਲ ਹੋਈ?
ਹਾਏ
ਤੂੰ ਇਹੋ ਜਿਹੇ ਡਾਕਟਰ ਕਿੱਥੋਂ ਤੈਨੂੰ ਲੈ ਜਾਂਦਾ ਮੈਂ?
ਕਿਉਂ, ਫਰਕ ਨਹੀਂ ਪਿਆ?
ਆ ਟੀਕਾ ਸਾਲਿਆ ਮੱਝਾਂ ਵਾਲਾ ਲਈ ਫਿਰਦਾ ਖਰੇ।
ਕਿਉਂ?
ਐਡਾ ਮੋਟਾ ਵੱਡਾ ਲੰਬਾ ਟੀਕਾ ਲਾਤਾ ਉਹਦੇ, ਇਹ ਤਾਂ ਡਿੱਗ ਪਈ ਆ।
ਇਹ ਤਾਂ ਹੋਰ ਚੀਕਾਂ ਮਾਰਨ ਲੱਗ ਪਈ।
ਹਾਏ, ਮੇਰੇ ਦਰਦ ਹੁੰਦੀ ਆ।
ਓ ਵਾਹ, ਹਾਂ,
ਓਏ ਹੋਏ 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 ਹੋਏ, ਉਹ ਮੇਰੇ ਖਿਆਲ ਨਾਲ ਕੰਮ ਹੀ ਖਰਾਬ ਹੋ ਗਿਆ।
ਨਲੈਕਾ ਜਿਹਾ ਟੀਕਾ ਤੈਨੂੰ ਕਿਹਾ ਸੀ ਲਾਉਣ ਨੂੰ ਚੱਜ ਨਾਲ,
ਉਹ ਕੰਮ ਹੀ ਖਰਾਬ ਹੋ ਗਿਆ।
ਕੰਮ ਕਿੱਦਾਂ ਖਰਾਬ ਕਰ ਲਿਆ?
ਵੇ ਟੀਕਾ ਉਹ ਲੱਗ ਗਿਆ ਜਿਹਦੇ ਨਾਲ ਮੱਝਾਂ ਦਾ ਦੁੱਧ ਲਾਈਦਾ।
ਉਹ ਕਿਹੜਾ ਲਾਤਾ? ਕਾਫਰ ਨਾ ਹੋਵੇ ਤਾਂ।
ਹੁਣ ਏਦਾਂ ਕਰ,
ਹਾਏ ਬਾਬੂ ਜੀ,
ਹੁਣ ਏਦਾਂ ਕਰ,
ਉਹ ਦੇਖ ਉਹਦੇ ਕਿੱਡੇ ਕਿੱਡੇ ਧਮੋੜ ਹੋ ਗਏ ਆ ਦੇ, ਆਹ ਦੇਖ।
ਹਾਏ ਬਾਬੂ ਜੀ, ਆ ਦੇਖੋ ਥੱਫੜ ਕਿੰਨੇ ਪੈ ਗਏ।
ਓਏ ਹੋਏ ਹੋਏ ਹੋਏ, ਸੁੱਜ ਫੁੱਲ ਕੇ ਕਾਨਾ ਹੋ ਗਈ।
ਆ ਦੇਖੋ ਕਿੱਡੇ ਕਿੱਡੇ ਥੱਫੜ ਪੈ ਗਏ ਆ।
ਹੁਣ ਏਦਾਂ ਕਰ,
ਹਾਏ
ਹਾਂ,
ਜਾ ਕੇ ਉੱਥੋਂ ਘਰੋਂ ਬਾਲਟੀ ਲੈ ਕੇ ਆ।
ਬਾਲਟੀ ਲਿਆਵਾਂ?
ਹੁਣ ਸਵੇਰੇ ਸ਼ਾਮ ਚੋ ਲਿਆ ਕਰੋ ਇਹਨੂੰ।
ਮੋਟਾ।
ਹਾਏ
ਏਦਾਂ ਕਰ, ਦੁਬਾਰਾ ਖੜੀ ਕਰ ਇਹਨੂੰ, ਹੋਰ ਟੀਕਾ ਲਾਉਂਦੇ ਆ।
ਚੱਲ ਚੱਲ ਉੱਠ, ਇਹ ਟੀਕਾ ਨਹੀਂ ਸੀ ਚੰਗਾ ਲਾਇਆ,
ਹਾਏ ਹਾਏ ਵੇ ਬਿਮਾਰੀ ਪੈਣਿਆ ਡਾਕਟਰਾ, ਤੇਰਾ ਕੱਖ ਨਾ ਰਵੇ ਅੰਤਰਿਆ।
ਗਰਮੀਆਂ 'ਚ ਤੇਰੇ ਪਿੱਤ ਨਿਕਲ ਆਵੇ।
ਹਾਏ
ਉੱਠ, ਇਹਨੂੰ ਡਾਕਟਰ ਨੂੰ ਟੀਕਾ ਨਹੀਂ ਲਾਉਣਾ ਆਉਂਦਾ।
ਲੈ ਲੈ ਗੱਲਾਂ 'ਚ, ਲੈ ਗੱਲਾਂ 'ਚ ਮੂੰਹ ਘੁਮਾ ਜਰਾ ਇਹਦਾ।
ਕੈਸੀ ਇਹਨੇ ਟੋਪੀ ਲਈ ਜਿੱਦਾਂ ਮਸੀਤ ਤੇ ਚਾਦਰ ਪਾਈ ਹੁੰਦੀ। ਦੇਖ, ਉਹ ਦੇਖ, ਮੇਰੀ ਗੱਲ ਸੁਣ, ਇਹਨੂੰ ਟੀਕੇ ਲਾਉਣਾ, ਇਹਨੂੰ ਦਵਾਈ ਦੇਣੀ ਨਹੀਂ ਆਉਂਦੀ,
ਹਾਏ
ਬਾਬਾ ਦਵਾਈ ਦੇ ਪੈਸੇ ਦੇ ਗਿਆ ਲੱਗਦਾ।
ਇਹਨੂੰ ਨਹੀਂ ਦੇਣੀ ਆਉਂਦੀ ਦਵਾਈ ਡਾਕਟਰ ਨੂੰ। ਇਹ ਪਾਗਲ ਡਾਕਟਰ ਆ ਸ਼ਦਾਈ।
ਹਾਏ ਬਾਬੂ ਜੀ, ਆ ਦੇਖੋ ਕਿੰਨੇ ਕਿੰਨੇ ਥੱਫੜ ਪੈ ਗਏ ਆ।
ਆ ਦੇਖ ਧੱਫੜ ਪੈ ਗਏ। ਓ ਹੋ ਹੋ ਹੋ, ਆ ਸੁੱਜ ਫੁੱਲ ਗਈ ਆ। ਅੱਗੇ ਘੱਟ ਭਾਰ ਸੀ ਜਿਹੜਾ ਹੋਰ ਵਧਾਤਾ।
ਹਾਏ ਹਾਏ, ਕੀ ਕਰਾਂ?
ਹਾਂ ਹਾਂ, ਓ ਆ ਜਾ ਡਾਕਟਰਾ, ਕਿੱਥੇ ਰਹਿ ਗਿਆ?
ਟੀਕਾ ਭਰ ਲਿਆ ਓਏ।
ਮਰ ਜਾ, ਤੈਨੂੰ ਪੈ ਜਾ ਬੁੜਕੀ।
ਹਾਏ ਆ
ਜਕਾਰਾ ਭੈਰੋ ਦਾ।
ਓ ਹੋ ਹੋ, ਆ ਠੀਕ, ਆ ਟੀਕਾ ਠੀਕ ਸੀਗਾ।
ਹਾਏ ਡਾਕਟਰ ਜੀ,
ਹੁਣ ਬਾਅਦ ਚ ਵਧੀਆ ਹੀ ਲੱਗਦਾ।
ਆ ਉਹ ਨਲੈਕਾ, ਉਹ ਰਾਮ,
ਹਾਏ ਡਾਕਟਰ ਜੀ,
ਹਾਂਜੀ।
ਤੁਸੀਂ ਟੀਕਾ ਬਹੁਤ ਵਧੀਆ ਲਾਇਆ।
ਉਹ ਪਿੱਛੇ ਹੋ ਕੇ ਗੱਲ ਕਰ ਓਏ,
ਓਏ ਹੋਏ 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 ਹੋਏ, ਲੱਗਦਾ ਵੱਡੇ ਵਡੇਰੇ ਮੰਨ ਗਏ ਛੇਤੀ।
ਨਲਾਇਕ ਨਾ ਹੋਵੇ। ਇਹੋ ਜਿਹੇ ਡਾਕਟਰ ਬੜੇ ਖਰਾਬ ਹੁੰਦੇ ਆ।
ਟੀਕਾ ਵਧੀਆ ਲੱਗਾ?
ਟੀਕਾ ਵਧੀਆ ਸੀ।
ਹਾਂਜੀ ਬਾਬੂ ਜੀ, ਟੀਕਾ ਵਧੀਆ ਲੱਗਾ। ਮੈਂ ਫੁੱਲ ਵਰਗੀ ਹੋ ਗਈ ਆ, ਮੈਂ ਵੰਗ ਵਰਗੀ ਹੋ ਗਈ ਆ।
ਫੁੱਲਾਂ ਵਰਗੀ। ਅੱਛਾ,
ਵਾਹ ਜੀ ਵਾਹ।
ਹਾਂਜੀ
ਤੇ ਹੁਣ ਟੀਕਾ ਕਦੋਂ ਲਵਾਉਣਾ?
ਬਾਬੂ ਜੀ, ਇਦਾਂ ਦੇ ਟੀਕੇ ਤੇ ਭਲਾ ਰੋਜ਼ ਲਾ ਜਿਆ ਕਰੋ।
ਹਾਂ,
ਆ ਪਿੱਛੇ ਹੋ ਕੇ ਗੱਲ ਕਰ ਰੋਜ਼।
ਵਾਹ ਜੀ ਵਾਹ। ਮੈਂ ਕਿਹਾ ਹੁਕਮ ਹੋਵੇ ਤਾਂ ਰੋਜ਼ ਹੀ ਠੋਕ ਦਿਆ ਕਰਾਂਗੇ।
ਚੰਗੀ ਲੱਗੀ ਤੇ ਤਾੜੀ ਮਾਰ ਦਿਓ ਜੀ।
ਵੇ ਤੂੰ ਆਇਆ ਦਿਲ ਦੇ,
ਸੋ ਲਾਸਟ ਪਰਫਾਰਮੈਂਸ ਮਿਸ ਨੂਰ ਜੀ।
ਜਾਵਾਂ ਸਦਕੇ ਨਾ ਫੁੱਲ ਪੱਤੀਆਂ ਤੋਂ, ਜਿੰਨਾ ਕਦਮ ਚੁੰਮੇ ਨੇ ਤੇਰੇ। ਸੁੱਤੇ ਲੈ ਮੇਰੇ ਅੱਜ ਜਾਗ ਪਏ,
ਓ ਸਿਰ ਮੱਥੇ ਤੇ ਤੇਰਾ
ਸਿਰ ਮੱਥੇ ਤੇ ਤੇਰਾ ਆਉਣਾ। ਬੁੱਲੇ ਸ਼ਾਹ ਨੇ ਦੱਸਿਆ ਸਾਨੂੰ, ਨੱਚ ਕੇ
ਨੱਚ ਲੈਣ ਦੋ, ਨੱਚ ਲੈਣ ਦੋ ਕਿਤੇ। ਨੱਚ ਕੇ ਯਾਰ ਮਨਾਉਣਾ, ਪੈਰੀ ਇਸ਼ਕ ਤੇ ਤਨ ਮਨ ਮੇਰਾ।
ਪੈਰੀ ਇਸ਼ਕ ਦੇ ਘੁੰਗਰੂ ਪਾ ਕੇ ਨੱਚੇ ਤਨ ਮਨ ਮੇਰਾ।
ਦਗ ਦਰਗੜ ਦਗ ਦਰਗੜ ਦਾ ਦਰਗੜ ਦਾ ਦਰਗੜ ਦਾ ਦਰਗੜ ਦਾ ਦਰਗੜ।
ਪੈਰੀ ਇਸ਼ਕ ਦੇ ਘੁੰਗਰੂ ਪਾ ਕੇ ਨੱਚੇ ਤਨ ਮਨ ਮੇਰਾ।
ਅੱਲਾ
ਈਦ ਹੋਈ ਏ ਅੱਖੀਆਂ ਦੀ ਅੱਜ ਵੇਖ ਕੇ ਮੁਖੜਾ ਤੇਰਾ।
ਗੁੱਦ ਗੁੱਦਾ।
ਮੇਰਾ ਪਿਆ ਘਰ ਆਇਆ ਲਾਲ ਨੀ, ਨੱਚ ਨੱਚ ਕੇ ਮੈਂ ਪਾਵਾਂ ਧਮਾਲ ਨੀ। ਪੈਰੀ ਇਸ਼ਕ ਦੇ ਘੁੰਗਰੂ ਪਾ ਕੇ ਨੱਚੇ ਤਨ ਮਨ ਮੇਰਾ।
ਵਾਹ ਜੀ ਵਾਹ।
ਈਦ ਹੋਈ ਏ ਅੱਖੀਆਂ ਦੀ ਅੱਜ ਵੇਖ ਕੇ ਮੁਖੜਾ ਤੇਰਾ।
ਈਦ ਹੋਈ ਏ ਅੱਖੀਆਂ ਦੀ ਅੱਜ ਵੇਖ ਕੇ ਮੁਖੜਾ ਤੇਰਾ।
ਮੇਰਾ ਪਿਆ ਘਰ ਆਇਆ ਲਾਲ ਨੀ, ਨੱਚ ਨੱਚ ਕੇ ਮੈਂ ਪਾਵਾਂ ਧਮਾਲ ਨੀ।
ਦਰਗੜ ਦਾ ਦਰਗੜ ਦਾ ਦਗੇ ਦਰਗੜ ਦਾ ਗਿਆ ਦਰਗੜ ਦਾ। ਲਾ ਕੇ ਤੋਂ ਲਾ ਕੇ ਲਾ ਕੇ ਤੋਂ ਲਾ ਕੇ ਲਾ ਕੇ ਲਾ ਕੇ ਤਮ ਤਮ ਤਣ ਤਣ। ਦਰਗੜ ਦਾ ਦਰਗੜ ਦਾ ਜਿੰਨ ਤਨਾ ਕੇ ਤਨ ਤਨਾ ਤਨਾ ਲਾ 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 ਲਾ।
ਨਾਲ ਅਦਬ ਦੇ ਕੁੰਡਲਾਂ ਵਾਲੀਆਂ ਪਲਕਾਂ ਕਰਨ ਸਲਾਮਾਂ, ਹਾਸਿਆਂ ਦੇ ਵਿੱਚ ਬਦਲ ਗਏ ਮੇਰੇ ਦਿਨ ਤੇ ਮੇਰੀਆਂ ਸ਼ਾਮਾਂ।
ਹਾਸੇ ਦਰਗੜ ਦਾ ਕੇ ਧਾਨ ਦਾ ਕੇ ਧਾਨ ਦਾ ਕੇ ਧਾਨ।
ਨਾਲ ਅਦਬ ਦੇ ਕੁੰਡਲਾਂ ਵਾਲੀਆਂ ਪਲਕਾਂ ਕਰਨ ਸਲਾਮਾਂ, ਹਾਸਿਆਂ ਦੇ ਵਿੱਚ ਬਦਲ ਗਏ ਮੇਰੇ ਦਿਨ ਤੇ ਮੇਰੀਆਂ ਸ਼ਾਮਾਂ। ਬਾਅਦ ਮੁੱਦਤ ਦੇ ਹੁਸਨ ਮੇਰੇ ਦਾ ਬਣਿਆ ਇਸ਼ਕ ਪਰਾਉਣਾ, ਰਜ ਰਜ ਤੱਕਣਾ ਮੁਖ ਸਜਣਾ ਦਾ ਅੱਖੀਓ ਕਦੀ ਨਾ ਸੋਣਾ। ਮੇਰਾ ਪਿਆ ਘਰ ਆਇਆ ਲਾਲ ਨੀ, ਨੱਚ ਨੱਚ ਕੇ ਮੈਂ ਪਾਵਾਂ ਧਮਾਲ ਨੀ।
ਮਾਝੇ ਦੀਏ, ਮਾਝੇ ਦੀਏ, ਮੋਮਬੱਤੀਏ, ਲਾਸਟ Song ਇਹ ਬਖਸ਼ੇ ਮੜੇ ਲਾ ਗੋਟ ਹਾਏ ਇਧਰ।
ਮਾਝੇ ਦੀਏ, ਮਾਝੇ ਦੀਏ, ਮੋਮਬੱਤੀਏ।
ਮਾਝੇ ਦਿਆ, ਮਾਝੇ ਦਿਆ ਚੰਨ ਮੱਖਣਾ, ਚੰਨ ਮੱਖਣਾ, ਚੰਨ ਮੱਖਣਾ ਵੇ ਮੈਨੂੰ ਛਤਰੀ ਦੀ ਛਾਂ ਕਰ ਜਾ, ਮੈਨੂੰ ਛਤਰੀ ਦੀ ਛਾਂ ਕਰ ਜਾ।
ਵਾਹ ਜੀ ਵਾਹ।
ਮਾਝੇ ਦਿਆ, ਮਾਝੇ ਦਿਆ ਚੰਨ ਮੱਖਣਾ, ਚੰਨ ਮੱਖਣਾ, ਚੰਨ ਮੱਖਣਾ ਵੇ ਮੈਨੂੰ ਛਤਰੀ ਦੀ ਛਾਂ ਕਰ ਜਾ, ਮੈਨੂੰ ਛਤਰੀ ਦੀ ਛਾਂ ਕਰ ਜਾ। ਜਦੋਂ ਦੀਆਂ, ਜਦੋਂ ਦੀਆਂ ਲਾਈਆਂ ਅੱਖੀਆਂ, ਲਾਈਆਂ ਅੱਖੀਆਂ ਵੇ ਮੇਰਾ, ਹਾਏ ਮੇਰਾ, ਹਾਏ ਮੇਰਾ ਦਿਲ ਤੱਕ ਤੱਕ ਕਰਦਾ, ਮੇਰਾ ਦਿਲ ਤੱਕ ਤੱਕ ਕਰਦਾ।
ਮਾਝੇ ਦੀਏ, ਮਾਝੇ ਦੀਏ, ਮੋਮਬੱਤੀਏ, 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 ਨੀ ਚੇਤਾ ਭੁੱਲ ਗਈ ਕਰਾਰਾਂ ਦਾ, ਨੀ ਚੇਤਾ ਭੁੱਲ ਗਈ ਕਰਾਰਾਂ ਦਾ। ਤੇਰੇ ਪਿੱਛੇ, ਤੇਰੇ ਪਿੱਛੇ ਪੱਟਿਆ ਗਿਆ, ਪੱਟਿਆ ਗਿਆ ਨੀ ਮੁੰਡਾ, ਨੀ ਕਾਕਾ, ਨੀ ਪੁੱਤ ਸਿੱਧੂ ਸਰਦਾਰਾਂ ਦਾ, ਨੀ ਕਾਕਾ ਸਿੱਧੂ ਸਰਦਾਰਾਂ ਦਾ।
ਮਾਝੇ ਦਿਆ, ਮਾਝੇ ਦਿਆ ਚੰਨ ਮੱਖਣਾ, ਚੰਨ ਮੱਖਣਾ, ਚੰਨ ਮੱਖਣਾ ਵੇ ਕੋਈ ਮਿਲਣੇ ਦੀ ਥਾਂ ਦੱਸ ਜਾ, ਕੋਈ ਮਿਲਣੇ ਦੀ ਥਾਂ ਦੱਸ ਜਾ। ਜਿਹੜਾ ਸਾਨੂੰ, ਜਿਹੜਾ ਸਾਨੂੰ ਰੋਗ ਲੱਗਿਆ, ਰੋਗ ਲੱਗਿਆ ਵੇ ਉਸ ਰੋਗ ਦਾ ਨਾਂ ਦੱਸ ਜਾ, ਉਸ ਰੋਗ ਦਾ ਨਾਂ ਦੱਸ ਜਾ।
ਮਾਝੇ ਦੀਏ, ਮਾਝੇ ਦੀਏ, ਮੋਮਬੱਤੀਏ, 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 ਨੀ ਇੱਥੇ ਮੇਲੇ ਦੀ ਥਾਂ ਕੋਈ ਨਾ, ਨੀ ਇੱਥੇ ਮੇਲੇ ਦੀ ਥਾਂ ਕੋਈ ਨਾ। ਜਿਹੜਾ ਤੈਨੂੰ, ਜਿਹੜਾ ਤੈਨੂੰ ਰੋਗ ਲੱਗਿਆ, ਰੋਗ ਲੱਗਿਆ ਨੀ ਉਸ, ਨੀ ਉਸ ਰੋਗ ਦਾ ਨਾਂ ਕੋਈ ਨਾ, ਨੀ ਉਸ ਰੋਗ ਦਾ ਨਾਂ ਕੋਈ ਨਾ।
ਮਾਝੇ ਦਿਆ, ਮਾਝੇ ਦਿਆ ਚੰਨ ਮੱਖਣਾ, ਚੰਨ ਮੱਖਣਾ, ਚੰਨ ਮੱਖਣਾ ਵੇ, ਕਿਹੜੀ ਗੱਲ ਦਾ ਗੁਨਾਹ ਹੋ ਗਿਆ, ਕਿਹੜੀ ਗੱਲ ਦਾ ਗੁਨਾਹ ਹੋ ਗਿਆ? ਕਿਹੜੀ ਗੱਲੋਂ, ਕਿਹੜੀ ਗੱਲੋਂ ਰੁੱਸਿਆ ਫਿਰੇ, ਰੁੱਸਿਆ ਫਿਰੇ? ਕਿਹੜੀ ਗੱਲ ਤੋਂ ਪਿਛਾਂਹ ਹੋ ਗਿਆ, ਕਿਹੜੀ ਗੱਲ ਤੋਂ ਪਿਛਾਂਹ ਹੋ ਗਿਆ?
ਮਾਝੇ ਦੀ ਏ, ਮਾਝੇ ਦੀ ਏ ਮੋਮਬੱਤੀ ਏ, ਮੋਮਬੱਤੀ ਏ, ਮੋਮਬੱਤੀ ਏ, ਨੀ ਗੱਲ ਕਰੀਏ ਪਿਆਰਾਂ ਦੀ, ਨੀ ਗੱਲ ਕਰੀਏ ਪਿਆਰਾਂ ਦੀ। ਗੁੱਸਾ ਗਿੱਲਾ, ਗੁੱਸਾ ਗਿੱਲਾ ਛੱਡ ਮੱਖਣੇ, ਛੱਡ ਮੱਖਣੇ, ਨੀ ਗੱਲ, ਨੀ ਗੱਲ, ਨੀ ਗੱਲ ਮੰਨ ਦਿਲਦਾਰਾਂ ਦੀ, ਨੀ ਗੱਲ ਮੰਨ ਦਿਲਦਾਰਾਂ ਦੀ ਓਏ।
ਗੁਸਤਾਖੀ ਕੋਈ ਹੋ ਗਈ ਹੋਵੇ ਤੇ ਬੱਚੇ ਸਮਝ ਕੇ ਮਾਫੀ ਦਿਓ। ਅਗਰ ਸਾਡੀ ਪਾਰਟੀ ਦਾ ਕਾਰਡ ਕਿਸੇ ਨੂੰ ਚਾਹੀਦਾ ਹੋਵੇ ਤੇ ਸਾਡੇ ਤੋਂ ਆਣ ਕੇ ਲੈ ਕੇ ਜਾ ਸਕਦਾ।
ਰੱਜ ਰੱਜ ਕੇ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ, ਭਗਤ ਪਿਆਰਿਆਂ ਨੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ, ਭਗਤ ਪਿਆਰਿਆਂ ਨੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਰਾਜੂ ਵੀ ਹਰੀਪੁਰੀ ਇਹ ਜਾਣੀ, ਮਹਿਮਾ ਸ਼ਿਵ ਦੀ ਕਹੇ ਸ਼ਿਵਾਨੀ। ਰਾਜੂ ਵੀ ਮਹਿਮਾ ਸ਼ਿਵ ਦੀ। ਸਾਜ਼ ਵੀ ਨਾ ਥੱਕਦੇ ਨੇ ਵੱਜ ਵੱਜ ਕੇ, ਸਾਜ਼ ਵੀ ਨਾ ਥੱਕਦੇ ਨੇ ਵੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਪੈ ਜਾਂਦੇ, ਉਸ ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਸੰਤਾਂ ਦੇ ਵਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਸੰਤਾਂ ਦੇ ਵਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਰੱਬ ਦੀ ਕੀਤੀ ਰੱਦ ਕਰਦੇ, ਰੱਬ ਇਹਨਾਂ ਦੀ ਨਹੀਂ ਉਲਝ ਸਕਦਾ। ਇਹਨਾਂ ਦੀ ਨਹੀਂ ਉਲਝ ਸਕਦਾ, ਰੱਬ ਇਹਨਾਂ ਦੀ ਨਹੀਂ ਉਲਝ ਸਕਦਾ। ਵਾਹ ਜਿੱਥੇ ਸੰਤ ਲਕੀਰ ਦਿੰਦੇ, ਇੱਕ ਸਾਹ ਨਹੀਂ ਅੱਗੇ ਵਧ ਸਕਦਾ। ਸਾਹ ਨਹੀਂ ਅੱਗੇ ਵਧ ਸਕਦਾ, ਇੱਕ ਸਾਹ ਨਹੀਂ ਅੱਗੇ ਵਧ ਸਕਦਾ। ਰੱਬ ਬੰਨ੍ਹ ਕੇ ਪਿਆਰ ਦੇ ਬੰਧਨਾਂ ਵਿੱਚ, ਰੱਬ ਬੰਨ੍ਹ ਕੇ ਪਿਆਰ ਦੇ ਬੰਧਨਾਂ ਵਿੱਚ, ਜਦ ਪਿਰਤੀ ਲਾ ਕੇ ਬਹਿ ਜਾਂਦੇ। ਸੰਤਾਂ ਦੇ ਵਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਸੰਤਾਂ ਦੇ ਵਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਸੰਤਾਂ ਦੇ ਵਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ।
ਇਹ ਮਿਹਰਬਾਨ ਜਦ ਹੁੰਦੇ ਨੇ, ਰਹਿਮਤ ਦਾ ਮੀਂਹ ਵਰਸਾਉਂਦੇ ਨੇ। ਰਹਿਮਤ ਦਾ ਮੀਂਹ ਵਰਸਾਉਂਦੇ ਨੇ, ਰਹਿਮਤ ਦਾ ਮੀਂਹ ਵਰਸਾਉਂਦੇ ਨੇ। ਭਰ ਦਿੰਦੇ ਖਾਲੀ ਝੋਲੀਆਂ ਨੂੰ, ਲੱਖਾਂ ਤੋਂ ਲੱਖ ਬਣਾਉਂਦੇ ਨੇ। ਲੱਖਾਂ ਤੋਂ ਲੱਖ ਬਣਾਉਂਦੇ ਨੇ, ਲੱਖਾਂ ਤੋਂ ਲੱਖ ਬਣਾਉਂਦੇ ਨੇ। ਸੁਣ ਸੁਣ ਕੇ ਬਾਣੀ ਸੰਤਾਂ ਦੀ, ਸੁਣ ਕੇ ਬਾਣੀ ਸੰਤਾਂ ਦੀ, ਸਿਰੋਂ ਭਾਰ ਪਾਪਾਂ ਦੇ ਲਹਿ ਜਾਂਦੇ। ਸੰਤਾਂ ਦੇ ਵਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਸੰਤਾਂ ਦੇ ਵਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਸੰਤਾਂ ਦੇ ਵਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ।
ਯਾ ਪੰਪ ਮਾਰਦਾ।
ਚੱਲ ਹੁਣ।
ਇੱਧਰ ਆ। ਉਹ ਮੇਰੇ ਨਾਲ ਫੋਨ ਨਹੀਂ।